ਜੱਸ, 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 ਉੱਠੋ ਤੁਸੀਂ, ਮੈਨੂੰ ਸਕੂਲ ਨਹੀਂ ਛੱਡ ਕੇ ਆਉਣਾ?
ਯਾਰ ਚੱਲ ਤੂੰ, ਮੈਂ ਆਉਣਾਗਾ।
ਮੈਂ ਕਿੱਥੇ ਜਾਣਾ? ਤੁਸੀਂ ਅੱਖਾਂ ਖੋਲੋ ਤੇ ਛੇਤੀ ਦੇਣੇ ਮੈਨੂੰ ਛੱਡ ਕੇ ਆਓ, ਲੇਟ ਹੋਈ ਜਾਨੀ ਆ ਮੈਂ।
ਚੱਲ ਪੈਣਾ ਜਸ਼ਨ ਯਾਰ। ਵੈਸੇ ਇੱਕ ਗੱਲ ਦਾ ਹਿਸਾਬ ਲਾਇਆ ਮੈਂ, ਮਾਸਟਰਨੀਆਂ ਨਾਲ ਵਿਆਹ ਕਰਾ ਕੇ ਨਾ ਨੀਂਦ ਹਰਾਮ ਕਰਨ ਵਾਲੀ ਉਹ ਕੰਮ ਹੈਗਾ।
ਅੱਛਾ ਜੀ, ਫਿਰ ਸੋਚ ਕੇ ਕਰਾਉਣਾ ਸੀ ਨਾ ਵਿਆਹ। ਨਾਲੇ ਮਾਸਟਰਨੀਆਂ ਨਾ ਕਰਮਾਂ ਵਾਲਿਆਂ ਨੂੰ ਹੀ ਮਿਲਦੀਆਂ ਨੇ। ਛੇਤੀ ਛੇਤੀ ਬਾਹਰ ਆ ਜਾਓ, ਮੈਂ ਉਹਦਾ ਟਿਫਨ ਟੁਫਨ ਚੱਕ ਲਾਂ।
ਚੱਲ ਚੱਲ, ਕੋਈ ਨਹੀਂ ਆਇਆ, ਮੂੰਹ ਧੋ ਲਾ, ਫਿਰ ਤੈਨੂੰ ਆਉਣਾ ਛੱਡ ਕੇ।
ਆ ਜਾਓ।
ਔਖਾ ਹੀ ਆ, ਨੀਂਦ ਤਾਂ ਮਿੱਤਰਾ ਖਰਾਬ ਹੋਈ ਗਈ।
ਨਾ ਚੱਲਿਆ ਫਿਰ ਜਸ਼ਨ ਨੂੰ ਛੱਡਣ?
ਹਾਂ ਮੰਮੀ, ਛੱਡਿਆ ਮੈਂ ਕਿਹਾ।
ਚੱਲ ਕੋਈ ਨਹੀਂ ਭਾਈ, ਛੱਡਿਆ, ਪਰ ਉਹਨੂੰ ਇੱਕ ਗੱਲ ਸਮਝਾ ਦੀ ਵੀ ਸਿੱਧੀ ਘਰੇ ਆਵੇ, ਕਿਤੇ ਇਹ ਨਾ ਹੋਵੇ ਚੱਕੇ ਉਧਰ ਤੁਰ ਜੇ ਪੇਕਿਆ ਕਨੀ।
ਮੰਮੀ, ਗੱਲ ਇੱਕ ਵਾਰ ਕਹੀਦੀ ਹੁੰਦੀ ਆ, ਦੋ ਵਾਰ ਕਹੀਦੀ ਹੁੰਦੀ ਆ, ਕਿਉਂ ਵਾਰੀ-ਵਾਰੀ ਉਸੇ ਗੱਲ ਨੂੰ ਰਗੜੀ ਜਾਣਾ? ਐਵੇਂ ਚੰਗਾ ਨਹੀਂ ਲੱਗਦਾ ਹੁੰਦਾ।
ਮੈਂ ਨਾ ਕੋਈ ਗੱਲ ਨਹੀਂ ਛੇੜਦੀਗੀ, ਪਰ ਤੂੰ ਆਪਦੇ ਤਰੀਕੇ ਨਾਲ ਸਮਝਾ ਦੀ। ਜੇ ਮੈਂ ਕਹੂੰਗੀ ਫੇਰ ਅਗਲੀ ਗੁੱਸਾ ਮੰਨੂਗੀ ਵੀ ਸੱਸ ਮੈਨੂੰ ਬੋਲਦੀ ਐ।
ਆਗਿਆ ਹੋਵੇ ਤੁਹਾਡੀ, ਛੱਡਿਆ ਮੈਂ।
ਜਾ ਛੱਡਿਆ। ਨਾਲੇ ਗੱਲ ਸੁਣ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ ਜ਼ਰੂਰੀ।
ਕੀ ਗੱਲ ਮੰਮੀ, ਉਰੇ ਕਾਹਤੋਂ ਖੜੀ ਆ?
ਕੁਛ ਨਹੀਂ, ਆ ਜੱਸ ਉਹਨੂੰ ਛੱਡਣ ਗਿਆ ਰਕਾਨ ਨੂੰ, ਉਹੀ ਦੇਖਦੀ ਸੀ।
ਭਾਬੀ ਨੂੰ ਛੱਡਣ ਗਿਆ ਵੀਰਾ? ਪਰ ਕਿਉਂ?
ਲੈ ਹੁਣ ਨੌਕਰੀ ਵੀ ਜਾਣਾ ਹੁੰਦਾਗਾ, ਜੇ ਇਹ ਨਾ ਛੱਡਣ ਜਾਊਗਾ ਫਿਰ ਹੋਰ ਕਿਹਦੇ ਨਾਲ ਜਾਊਗੀ?
ਵੈਸੇ ਇੱਕ ਗੱਲ ਤਾਂ ਹੈਗੀ ਆ ਮੰਮੀ, ਵੀਰੇ ਦੀ ਨੀਂਦ ਨਾਲ ਨਾ ਬਾਹਲਾ ਧੱਕਾ ਹੁੰਦਾ। ਵੀਰੇ ਨੇ ਤਾਂ ਆਪਣੇ ਕੰਮ ਤੇ ਜਾਣਾ ਹੁੰਦਾ 10 ਵਜੇ ਤੇ ਇਹ ਮਹਾਰਾਣੀ 7 ਵਜੇ ਤਿਆਰ ਹੋ ਕੇ ਨਿਕਲ ਜਾਂਦੀ ਹੈ। 2 ਘੰਟੇ ਤਾਂ ਵੀਰੇ ਦੇ ਵੇਸਟ ਗਏ ਨਾ।
ਉਹ ਤਾਂ ਗੱਲ ਠੀਕ ਹੈਗੀ, ਪਰ ਹੁਣ ਐਂ ਦੱਸ, ਨੌਕਰੀ ਵੀ ਕਰਨੀ ਹੈ ਭਾਈ, ਨਾਲੇ ਇਕੱਲੀ ਕਿਵੇਂ ਜਾਊਗੀ? ਛੱਡ ਕੇ ਤਾਂ ਆਉਣਾ ਹੀ ਪੈਣਾ।
ਵੈਸੇ ਮੰਮੀ, ਜੋ ਮਰਜ਼ੀ ਕਹੋ, ਭਾਬੀ ਨੂੰ ਵਿਆਹ ਕੇ ਲਿਆਉਣ ਤੋਂ ਬਾਅਦ ਨਾ ਵੀਰਾ ਤਾਂ ਵਿਚਾਰਾ ਬਸ ਕੰਪਰੋਮਾਈਜ਼ ਹੀ ਕਰਦਾ ਰਹਿ ਗਿਆ।
ਨਾ ਕੀ ਮਤਲਬ ਤੇਰਾ, ਮੈਂ ਸਮਝੀ ਨਹੀਂ।
ਮੰਮੀ, ਮੇਰੇ ਕਹਿਣ ਦਾ ਮਤਲਬ ਤਾਂ ਸਾਫ਼-ਸਾਫ਼ ਹੈ। ਇੱਕ ਪਾਸੇ ਤੋਂ ਤੁਹਾਡੀ ਨੂੰਹ ਕਹਿੰਦੀ ਹੈ ਵੀ ਮੈਂ ਆਪਦੀ ਤਨਖਾਹ ਆਪਦੇ ਪੇਕਿਆਂ ਨੂੰ ਦੇਣੀ ਹੈ, ਤੇ ਮਤਲਬ ਅੱਧੀ ਤਨਖਾਹ ਤਾਂ ਉਹਦੇ ਪੇਕਿਆਂ ਵੱਲ ਹੀ ਜਾਂਦੀ ਹੈ। ਵੀਰਾ ਤਾਂ ਬਸ ਕੰਪਰੋਮਾਈਜ਼ ਹੀ ਕਰਦਾ ਰਹਿ ਗਿਆ, ਇੱਕ ਤਾਂ ਤਨਖਾਹ ਵੱਲੋਂ, ਦੂਜਾ ਨੀਂਦ ਵੱਲੋਂ, ਤੇ ਤੀਜਾ ਹੁਣ ਸਹੁਰਿਆਂ ਦਾ ਬਣ ਕੇ ਰਹਿ ਜਾਊਗਾ।
ਨਾ ਸਹੁਰਿਆਂ ਦਾ ਕਿਉਂ? ਸਹੁਰਿਆਂ ਦਾ ਕਿਉਂ ਬਣ ਕੇ ਰਹਿ ਜਾਊਗਾ?
ਮੰਮੀ, ਹੁਣ ਤੁਸੀਂ ਆਪ ਹੀ ਸੋਚੋ, ਭਾਬੀ ਦੇ ਕਿਹੜਾ ਕੋਈ ਭਰਾ ਹੈਗਾ? ਵੀਰੇ ਨੇ ਹੁਣ ਉਸ ਘਰ ਦੀ ਜ਼ਿੰਮੇਵਾਰੀਆਂ ਆਪ ਹੀ ਸਾਂਭਣੀ ਹੈ। ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਤੁਸੀਂ ਵੀਰੇ ਦਾ ਵਿਆਹ ਨਹੀਂ ਕੀਤਾ ਹੈਗਾ, ਤੁਸੀਂ ਤਾਂ ਬਸ ਬਗਾਨੇ ਪਰਿਵਾਰ ਦੀ ਜ਼ਿੰਮੇਵਾਰੀਆਂ ਸਾਂਭਣ ਨੂੰ ਲਾਤਾ।
ਹਾਏ ਹਾਏ ਕੁੜੇ, ਇਹ ਤਾਂ ਮੈਂ ਕਦੇ ਸੋਚੇ ਨਹੀਂ। ਆਹੀ ਗੱਲਾਂ ਜੇ ਮੈਂ ਕਿਤੇ ਪਹਿਲਾਂ ਤੇਰੇ ਨਾਲ ਕਰ ਲੈਂਦੀ।
ਕੁੜੇ, ਹੁਣ ਕੀ ਬਣੂਗਾ? ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਕੀ ਕਰੂਗਾ ਮੁੰਡਾ ਮੇਰਾ।
ਇਹ ਤਾਂ ਮੰਮੀ ਹੁਣ ਜਾਂ ਤਾਂ ਕਰਨ ਵਾਲੇ ਨੂੰ ਪਤਾ ਜਾਂ ਕਰਾਉਣ ਵਾਲੇ ਨੂੰ ਪਤਾ ਵੀ ਆਪਦੀ ਜਨਾਨੀ ਮਗਰ ਲੱਗ ਕੇ ਕੀ ਕੁਛ ਕਰਦਾ।
ਚੱਲ ਚੰਗਾ, ਵਗ ਜਾ।
ਚਲੇ ਗਈ?
ਹਾਂ ਮੰਮੀ, ਚਲੇਗੀ ਮਨਪ੍ਰੀਤ।
ਅੱਛਾ, ਇੱਕ ਗੱਲ ਕਹਾਂ?
ਹਾਂ ਮੰਮੀ, ਕਹੋ।
ਜੇ ਮੈਂ ਤੈਨੂੰ ਗੱਲ ਕਹਿ ਦਿੱਤੀ ਨਾ ਤਾਂ ਤੂੰ ਮੂੰਹ ਮੋਟਾ ਕਰ ਲੈਣਾ ਨਾ। ਕਿੰਨੀ ਕੁ ਤੇਰੀ ਸਿਹਤ ਖਰਾਬ ਹੈ ਜਿਹੜਾ ਤੂੰ ਮਨਪ੍ਰੀਤ ਨੂੰ ਕੰਮ ਕਰਨ ਲਈ ਬੁਲਾ ਲਿਆ? ਜੇ ਤੇਰੀ ਸਿਹਤ ਮਾੜੀ ਮੋਟੀ ਖਰਾਬ ਵੀ ਸੀ ਤਾਂ ਮੈਨੂੰ ਦੱਸ ਦਿੰਦੀ ਨਾ, ਮੈਂ ਕੰਮ ਕਰ ਦਿੰਦੀ। ਉਹਨੂੰ ਕੀ ਲੋੜ ਸੀ ਬੁਲਾਉਣ ਦੀ?
ਨਹੀਂ ਮੰਮੀ, ਮੈਂ ਨਹੀਂ ਸੀ ਬੁਲਾਇਆ, ਉਹ ਆਪ ਹੀ ਆ ਜਾਂਦੀ ਹੈ। ਨਾਲੇ ਕਹਿੰਦੀ ਮੈਂ ਕੰਮ ਕਰ ਜੂੰਗੀ, ਨਾਲੇ ਤੁਹਾਡੇ ਨਾਲ ਗੱਲਾਂ ਗੁੱਲਾਂ ਕਰ ਜੂੰਗੀ। ਉਹਦਾ ਵੀ ਨਹੀਂ ਜੀ ਲੱਗਦਾ ਇਕੱਲੀ ਦਾ ਉੱਧਰ। ਨਾਲੇ ਤੁਹਾਨੂੰ ਪਤਾ ਤਾਂ ਹੈਗਾ, ਉਹ ਕਿਹੜਾ ਕਿਸੇ ਦੀ ਮੰਨਦੀ ਹੈ। ਉਹਨੂੰ ਬਥੇਰਾ ਰੋਕਿਆ ਸੀ ਮੈਂ ਵੀ ਮੈਂ ਆਪੇ ਕਰ ਲੂੰਗੀ ਕੰਮ, ਪਰ ਉਹ ਮੰਨਣ ਵਾਲਿਆਂ 'ਚ ਹੈ ਹੀ ਨਹੀਂ।
ਦੇਖ ਹਰਮਨ, ਜੇ ਤੂੰ ਇਹ ਸਮਝਦੀ ਆ ਨਾ ਸਾਡੇ ਦੋਹਾਂ ਪਰਿਵਾਰਾਂ ਵਿੱਚ ਸਭ ਕੁਝ ਠੀਕ ਹੋ ਗਿਆ, ਤਾਂ ਇਹ ਤੇਰੀ ਬਹੁਤ ਵੱਡੀ ਗਲਤਫਹਿਮੀ ਹੈ। ਮੈਂ ਕੱਲ ਵੀ ਉਹਨਾਂ ਨਾਲ ਨਫ਼ਰਤ ਕਰਦੀ ਸੀ, ਮੈਂ ਅੱਜ ਵੀ ਉਹਨਾਂ ਨਾਲ ਨਫ਼ਰਤ ਕਰਦੀ ਹਾਂ ਤੇ ਮੈਂ ਕੱਲ ਨੂੰ ਵੀ ਉਹਨਾਂ ਨਾਲ ਨਫ਼ਰਤ ਕਰਦੀ ਰਹੂੰਗੀ। ਲੱਗੀ ਸਮਝ ਤੈਨੂੰ?
ਪਰ ਮੰਮੀ, ਤੁਸੀਂ ਤਾਂ ਜੱਸ ਦੇ ਜਸ਼ਨ ਦੇ ਵਿਆਹ ਵੇਲੇ ਉਹਨਾਂ ਤੋਂ ਮਾਫੀ ਮੰਗ ਲਈ ਸੀ, ਸਾਰਿਆਂ ਸਾਹਮਣੇ ਮਾਫੀ ਮੰਗੀ ਸੀ ਨਾਲੇ।
ਫਿਰ ਕੀ ਹੋਇਆ ਜੇ ਮੈਂ ਮਾਫੀ ਮੰਗ ਲਈ ਸੀ? ਕੁਛ ਪਾਉਣ ਵਾਸਤੇ ਨਾ ਕੁਛ ਗਵਾਉਣਾ ਵੀ ਪੈਂਦਾ। ਇੱਕ ਵੱਡੀ ਗੱਲ ਨਹੀਂ ਜੇ ਮੈਂ ਮਾਫੀ ਮੰਗੀ ਸੀ ਤਾਂ।
ਪਰ ਮੰਮੀ ਜੀ, ਮੈਂ ਤੁਹਾਡਾ ਮਤਲਬ ਸਮਝੀ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਰਮਨ ਰਾਣੀ, ਇਹ ਕੁਲਦੀਪ ਦੋਸਾਂਝ ਦੀਆਂ ਸਕੀਮਾਂ ਨੇ, ਹਰ ਕਿਸੇ ਦੇ ਪੱਲੇ ਨਹੀਂ ਪੈਂਦੀਆਂ। ਤੈਨੂੰ ਜਿੰਨੀ ਕੁ ਪੁੱਤ ਮੈਂ ਗੱਲ ਕਹਿੰਦੀ ਹੁੰਨੀ ਆ ਨਾ, ਉਨੀ ਕੁ ਗੱਲ ਸਮਝ ਜਾਇਆ ਕਰ। ਮੈਨੂੰ ਲੱਗਦਾ ਤੂੰ ਸਮਝੀ ਨਹੀਂ ਹਜੇ ਮੇਰੀ ਗੱਲ। ਖੈਰ, ਤੇਰੇ ਖਾਨੇ ਪੈਣੀ ਵੀ ਨਹੀਂ।
ਪਰ ਮੰਮੀ।
ਹੱਥ ਵੀ ਕੰਟਰੋਲ 'ਚ, ਜ਼ਬਾਨ ਵੀ ਕੰਟਰੋਲ 'ਚ। ਤੈਨੂੰ ਮੈਂ ਕਿਹਾ ਨਾ ਵੀ ਕੁਲਦੀਪ ਦੋਸਾਂਝ ਦੀਆਂ ਸਕੀਮਾਂ ਐਨੀ ਛੇਤੀ ਕਿਸੇ ਦੇ ਪੱਲੇ ਨਹੀਂ ਪੈਣ ਵਾਲੀਆਂ। ਮੈਂ ਜਿਵੇਂ ਕਹਿੰਨੀ ਆ, ਜਿਵੇਂ ਕਰਦੀ ਆ, ਜਿਵੇਂ ਕਰਾਉਣੀ ਆ, ਤੂੰ ਉਵੇਂ ਕਰ। ਚੱਲ ਇੱਕ ਐਨ ਵਧੀਆ ਜੀ ਘੈਂਟ ਜੀ ਕਰੜੀ ਜੀ ਚਾਹ ਬਣਾ, ਫੇਰ ਮੇਰਾ ਦਿਮਾਗ ਹੋਰ ਕੰਮ ਕਰੂਗਾ। ਮਿੱਠਾ ਵੀ ਤੇਜ਼ ਤੇ ਪੱਤੀ ਵੀ ਤੇਜ਼, ਜਮਾਂ ਹੀ ਮੇਰੇ ਵਾਂਗੂ। ਜਾ ਜਾ। ਪਰ ਮੰਮੀ ਜੀ, ਮੰਮੀ ਜੀ ਇੰਨੀ ਛੇਤੀ ਕਿਸੇ ਦੇ ਕਾਬੂ ਆ ਜਵੇ, ਏਦਾਂ ਦਾ ਰੱਬ ਨੇ ਕਿਸੇ ਨੇ ਵੀ ਨਹੀਂ ਬਣਾਇਆ।
ਹੂੰ।
ਕਰਾਈ ਕੁੜੇ ਹਰਮਨ ਨਾਲ ਕੰਮ?
ਮੈਂ ਤਾਂ ਕਿਹੜੇ ਵੇਲਿਆਂ ਦੀ ਆਈ ਆ ਕਰਾ ਕੇ ਕੰਮ। ਤੁਸੀਂ ਸਗੋਂ ਦੀ ਸੁੱਤੇ ਪਏ ਸੀ ਜਦੋਂ ਮੈਂ ਘਰੇ ਆਈ ਆ। ਮੈਂ ਤਾਂ ਨਹਾ ਵੀ ਲਈ ਆ ਕੇ, ਫਿਰ ਮੈਂ ਵੀ ਸੌਂ ਗਈ।
ਚਲ ਕੋਈ ਨਾ, ਦਵਾਈ ਜੀ ਲਈ ਸੀ, ਫਿਰ ਮੈਨੂੰ ਨਹੀਂ ਪਤਾ ਲੱਗਿਆ, ਨੀਂਦ ਆ ਗਈ।
ਆਹੋ, ਚੋਰ ਵੜ ਵੜ ਕੇ ਘਰੋਂ ਨਿਕਲੀ ਜਾਣ, ਤੁਹਾਨੂੰ ਤਾਂ ਆਪੇ ਨੀਂਦ ਆਉਣੀ ਹੈ।
ਕਿਧਰੇ ਨਹੀਂ ਕੋਈ ਚੋਰ ਵੜਦਾ ਹੈਗਾ।
ਨਾਲੇ ਮੰਮੀ, ਮੇਰੀ ਗੱਲ ਸੁਣ ਲਓ, ਆ ਜਿਹੜੀ ਤੁਹਾਡੀ ਜਠਾਣੀ ਜੀ ਆ ਨਾ, ਕੌੜ ਕੌੜ ਕੇ ਝਾਕਦੀ ਸੀ ਮੇਰੇ ਵੱਲ। ਮੇਰਾ ਤਾਂ ਜਮਾ ਜੀ ਨਹੀਂ ਕਰਦਾ ਵੀ ਉਹਦੇ ਘਰ 'ਚ ਪੈਰ ਪਾਵਾਂ। ਬਸ ਇਹ ਤਾਂ ਮੈਂ ਭਾਬੀ ਦੇ ਮੂੰਹ ਨੂੰ ਵਗ ਜਾਂਦੀ ਆ ਉੱਥੇ।
ਹਾਂ, ਬੰਦਾ ਜਿਹੋ ਜਿਹਾ ਆਪ ਹੁੰਦਾ ਨਾ, ਉਹੋ ਜਿਹਾ ਉਹਨੂੰ ਦੂਜਾ ਲੱਗਦਾ ਹੁੰਦਾ ਹੈ। ਜੇ ਤੂੰ ਉਹਨਾਂ ਦੇ ਘਰੇ ਸੋਚ ਕੇ ਇਹੋ ਜਿਹਾ ਕੁਛ ਵੜੀ ਹੋਏਂਗੀ, ਤਾਂ ਤੈਨੂੰ ਭਾਈ ਆਪੇ ਹੀ ਉਹੋ ਜਿਹਾ ਕੁਛ ਲੱਗਣਾ ਹੈਗਾ। ਨਾਲੇ ਮੇਰੀ ਗੱਲ ਸੁਣ, ਹਰਮਨ ਨੂੰ ਉਹਦੀ ਸਿਹਤ ਬਾਰੇ ਪੁੱਛ ਲਿਆ ਸੀ? ਦਵਾਈ ਲੈ ਕੇ ਆਈ ਹੈ ਉਹ, ਵੀ ਕਿਵੇਂ ਠੀਕ ਹੈ?
ਹਾਂ, ਠੀਕ ਆ ਬਸ ਸਿਹਤ ਵੀ, ਕੀ ਹੋਣਾ ਸਿਹਤ ਨੂੰ, ਵਧੀਆ ਏ, ਚੰਗੀ ਭਲੀ ਆ।
ਲੈ, ਨਾ ਕੀ ਗੱਲ, ਗੱਲ ਨੂੰ ਹੋਰ ਹੀ ਪਾਸੇ ਜੇ ਲੈ ਗਈ? ਕੀ ਲੁਕਾਉਣੀ ਆ ਮੈਥੋਂ ਤੂੰ?
ਲੈ, ਮੈਂ ਕੀ ਗੱਲ, ਕਿਹਦਾ ਆ ਗਿਆ? ਲੈ, ਇਹ ਤਾਂ ਰਮਨ ਦਾ ਹੈ। ਹੈਲੋ। ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਆ ਫਿਰ। ਜੇ ਤੇਰੀ ਓਵਰਸੀਜ਼ ਵਾਲਿਆਂ ਦਾ ਐਡਮਿਸ਼ਨ ਹੋ ਗਈ ਨਾ, ਤਾਂ ਬਾਹਲੀ ਘੈਂਟ ਗੱਲ ਆ। ਤੂੰ ਇਹ ਸਮਝ ਲੈ ਵੀ ਉੱਥੇ ਨਾ ਪੜ੍ਹਾਈ ਕਰਨੀ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਕੋਈ ਨਾਰਮਲ ਬੰਦਾ ਤਾਂ ਉੱਥੇ ਪੜ੍ਹ ਨਹੀਂ ਸਕਦਾ। ਨਾਲੇ ਹੁਣ ਤਾਂ ਤੇਰੀ ਸਰਕਾਰੀ ਨੌਕਰੀ ਨਾ ਪੱਕਾ ਹੀ ਲੱਗੂਗੀ। ਉਹ ਨਹੀਂ ਨਹੀਂ ਯਾਰ, ਮੈਂ ਉੱਥੇ ਕਿੱਥੇ ਪੜ੍ਹ ਸਕਦੀ ਆ? ਤੈਨੂੰ ਪਤਾ ਹੀ ਆ, ਮੈਂ ਤਾਂ ਘਰੇ ਬੈਠ ਕੇ ਪੜ੍ਹ ਲੈਂਦੀ ਆ ਵਧੀਆ ਆਪਦਾ। ਨਹੀਂ, ਫੇਰ ਵੀ ਬਸ ਜਦੋਂ ਦਾ ਡੈਡੀ ਗਿਆ ਹੈਗਾ, ਉਧਰੋਂ ਦੀਦੀ ਦਾ ਵਿਆਹ ਹੋ ਗਿਆ, ਸਾਡੇ ਘਰ ਦੀ ਸਿਚੁਏਸ਼ਨ ਥੋੜੀ ਜਿਹੀ ਇਹੋ ਜਿਹੀ ਹੋ ਗਈ ਆ। ਕੋਈ ਨਾ, ਜੇ ਤੈਨੂੰ ਮੇਰੀ ਇੰਨੀ ਫਿਕਰ ਆ ਨਾ, ਤੂੰ ਮੈਨੂੰ ਕੋਈ ਨਾ ਕੋਈ ਨੋਟਸ ਭੇਜ ਦਿਆ ਕਰੀਂ, ਮੈਂ ਵਿੱਚੋਂ ਪੜ੍ਹ ਲਿਆ ਕਰੂੰਗੀ, ਜਿਹੜਾ ਕੋਈ ਮੇਰੇ ਕੰਮ ਆ ਜਾਇਆ ਕਰੂਗਾ। ਬਸ ਇਹੀ ਗੱਲ ਦੱਸਣ ਨੂੰ ਫੋਨ ਕੀਤਾ ਸੀ? ਚੱਲ ਠੀਕ ਆ, ਲਾ ਲਈਂ। ਚੰਗਾ।
ਕਿੱਥੇ ਐਡਮਿਸ਼ਨ ਲਈ ਆ ਕੁੜੇ ਉਹਨੇ?
ਮੰਮੀ, ਰਮਨ ਨੇ ਨਾ ਓਵਰਸੀਜ਼ ਵਾਲਿਆਂ ਦੇ ਕੋਚਿੰਗ ਸੈਂਟਰ 'ਚ ਐਡਮਿਸ਼ਨ ਲੈ ਲਈ। ਤੁਹਾਨੂੰ ਪਤਾ ਉਹੀ ਇੱਕ ਇਹੋ ਜਿਹਾ ਸੈਂਟਰ ਆ ਜਿਹੜਾ ਨਾ 100% ਗਾਰੰਟੀ ਲੈਂਦਾ ਵੀ ਹਾਂ, ਤੁਹਾਨੂੰ ਸਰਕਾਰੀ ਨੌਕਰੀ ਮਿਲੂਗੀ ਮਿਲੂਗੀ। ਬਾਕੀ ਉਹ ਨਾ ਫੀਸ ਬਾਹਲੀ ਮੰਗਦੇ ਹੁੰਦੇ ਆ, ਤੇ ਜੇ ਜਵਾਕ ਨੂੰ ਸਰਕਾਰੀ ਨੌਕਰੀ ਨਾ ਵੀ ਮਿਲੇ ਨਾ, ਫਿਰ ਉਹ ਦੁੱਗਣੇ ਪੈਸੇ ਬੰਦੇ ਨੂੰ ਮੋੜਦੇ ਵੀ ਨੇ।
ਫਿਰ ਤਾਂ ਕੁੜੇ ਉੱਥੇ ਤੂੰ ਵੀ ਐਡਮਿਸ਼ਨ ਲੈ ਲਾ।
ਉਹ ਨਹੀਂ ਨਹੀਂ ਮੰਮੀ, ਮੈਂ ਉੱਥੇ ਐਡਮਿਸ਼ਨ ਕਰਾ ਕੇ ਕੀ ਕਰਨਾ ਹੈਗਾ? ਘਰੇ ਬੈਠ ਕੇ ਮੈਂ ਵਧੀਆ ਪੜ੍ਹੀ ਤਾਂ ਜਾਂਦੀ ਆ। ਨਾਲੇ ਆ ਜਸ਼ਨ ਦੀਦੀ ਵੱਲ ਹੀ ਦੇਖ ਲਓ, ਉਹ ਕਿਤੇ ਕੋਚਿੰਗ ਸੈਂਟਰ 'ਚ ਗਈ ਸੀ? ਬਾਹਰੇ ਕਿਤੇ ਨਹੀਂ ਨਾ ਪੜ੍ਹ ਕੇ ਆਈ, ਘਰੇ ਬੈਠ ਕੇ ਪੜ੍ਹਦੀ ਰਹੀ ਆ। ਜੇ ਕਰਮਾਂ 'ਚ ਨੌਕਰੀ ਹੋਈ ਨਾ, ਘਰੇ ਬੈਠਿਆਂ ਨੂੰ ਵੀ ਮਿਲ ਹੀ ਜਾਣੀ ਆ। ਕੋਈ ਗੱਲ ਨਹੀਂ, ਐਵੇਂ ਉੱਥੇ ਫੀਸਾਂ ਕਾਹਤੋਂ ਭਰਨੀਆਂ ਨੇ? ਨਾਲੇ ਮੇਰੀ ਗੱਲ ਸੁਣ, ਤੂੰ ਨਾ ਮੇਰੀ ਟੈਨਸ਼ਨ ਨਾ ਲਿਆ ਕਰ, ਠੀਕ ਆ? ਜਮਾਂ ਬੇਫਿਕਰ ਹੋ ਜਾਇਆ ਕਰ। ਮੈਂ ਤਾਂ ਸਗੋਂ ਆਪਦੀ ਘਰੇ ਪੜ੍ਹਾਈ ਕਰਨੀ ਜ਼ਿਆਦਾ ਵਧੀਆ ਸਮਝਦੀ ਆ।
ਹਾਂ, ਚੱਲ ਪੁੱਤ।
ਹੋਰ ਹੁਣ ਮੇਰੀਆਂ ਸੋਚਾਂ ਨਾ ਸੋਚੀ ਜਾਈਂ, ਚੰਗਾ? ਆਪਦਾ ਕੋਈ ਕੰਮ ਧੰਦਾ ਕਰ ਲੈ।
ਕਹਿੰਦੇ ਹੁੰਦੇ ਆ ਨਾ, ਜਵਾਕ ਉਮਰ ਦੇ ਨਾਲ ਆਪੇ ਸਿਆਣਾ ਹੋ ਜਾਂਦਾ ਹੈ। ਵੇਖ ਲੈ, ਆਪਦੇ ਪਿਓ ਦੇ ਹੁੰਦੇ ਨਾ ਆਪਦੀ ਹਰ ਗੱਲ ਜਿੱਦ ਕਰਕੇ ਮਨਾਉਂਦੀ ਹੁੰਦੀ ਸੀ, ਤੇ ਹੁਣ ਝੱਲੀ ਜੀ ਆਪਦੀਆਂ ਜ਼ਰੂਰਤ ਦੀਆਂ ਚੀਜ਼ਾਂ ਵੀ ਮੇਰੇ ਤੋਂ ਲੁਕਾਉਣ ਲੱਗ ਗਈ।
ਜਸ ਪੁੱਤ, ਰੋਟੀ ਲਿਆ ਕੇ ਦੇਵਾਂ ਪਾ ਕੇ ਕਿ ਪਰੌਂਠਾ ਖਾਏਗਾ?
ਮੰਮੀ, ਕੁਛ ਨਹੀਂ ਖਾਣਾ ਮੈਂ, ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈਗੀ।
ਚੱਲ ਗੱਲ ਤਾਂ ਮੈਂ ਵੀ ਤੇਰੇ ਨਾਲ ਕਰਨੀ ਆ, ਕੋਈ ਨਹੀਂ, ਬਹਿ ਜਾ, ਪਹਿਲਾਂ ਤੂੰ ਬੋਲ।
ਕੀ ਗੱਲ? ਮੇਰੇ ਤੋਂ ਬਿਨਾਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਕਿਤੇ ਮੈਨੂੰ ਫਾਹੇ ਚੜਾਉਣ ਦੀਆਂ ਗੱਲਾਂ ਤਾਂ ਨਹੀਂ ਕਰ ਰਹੇ?
ਉਹ ਚੁੱਪ ਕਰਨੀ, ਮੈਂ ਮੁੰਡੇ ਨਾਲ ਹੋਰ ਕੋਈ ਗੱਲ ਕਰਦੀ ਸੀ। ਬਹਿ ਜਾ, ਤੂੰ ਵੀ ਸੁਣ ਲੈ ਹੁਣ।
ਚਲੋ ਠੀਕ ਹੈ, ਮੈਂ ਵੀ ਸੁਣ ਲੈਂਦੀ ਹਾਂ।
ਮੰਮੀ, ਗੱਲ ਅਸਲ 'ਚ ਇਹ ਹੈਗੀ, ਪਹਿਲਾਂ ਤੁਸੀਂ ਜਸ਼ਨ ਨਾਲ ਚੰਗੇ ਭਲੇ ਹੁੰਦੇ ਸੀਗੇ, ਆ 5-4 ਦਿਨਾਂ ਤੋਂ ਤੁਹਾਨੂੰ ਕੀ ਹੋ ਗਿਆ? ਜਸ਼ਨ ਜਿਹੜਾ ਵੀ ਕੰਮ ਕਰਦੀ ਆ, ਕੋਈ ਵੀ ਗੱਲ ਕਰਦੀ ਆ, ਉਸੇ 'ਚ ਉਹ ਤੁਹਾਨੂੰ ਗਲਤ ਲੱਗਦੀ ਆ। ਨਾ ਕੀ ਗੱਲ ਹੋ ਗਈ?
ਇਹ ਨਾ ਕਹਿ, ਹਰ ਗੱਲ ਨਾ ਗਲਤ ਨਹੀਂ ਲੱਗਦੀ ਹੁੰਦੀ। ਨਾਲੇ ਮੈਂ ਤੇਰੀ ਮਾਂ ਆ ਗਈ, ਮਾਂ ਕਦੇ ਬੱਚਿਆਂ ਦਾ ਮਾੜਾ ਨਹੀਂ ਸੋਚਦੀ।
ਮੰਮੀ, ਆਹੀ ਤਾਂ ਮੈਂ ਤੁਹਾਨੂੰ ਕਹਿਣਾ ਵੀ ਜੇ ਕੋਈ ਗੱਲ ਵੀ ਆ, ਕੋਈ ਗਲਤੀ ਹੋਈ ਵੀ ਆ ਉਹ ਤੋਂ, ਤਾਂ ਪਿਆਰ ਨਾਲ ਸਮਝਾ ਲਓ ਤੁਸੀਂ। ਆ ਸਵੇਰ ਵਾਲੀ ਇਹ ਗੱਲ ਦੇਖ ਲਓ, ਕਿੱਡੀ ਕੁ ਗੱਲ ਸੀ ਜਿਹੜੀ ਪਿੱਛੇ ਤੁਸੀਂ ਉਹਨੂੰ ਕਿਹਾ। ਉਹ ਮੰਨਿਆ ਉਹ 2-4 ਦਿਨ ਪਹਿਲਾਂ ਪੇਕੇ ਬਾਗੀ ਆਪਦੇ, ਉਹ ਕੁਦਰਤੀ ਤੌਰ ਤੇ ਜਾਣਾ ਹੋ ਗਿਆ, ਤੁਸੀਂ ਹਾਲ ਤੱਕ ਉਹੀ ਗੱਲਾਂ ਨੂੰ ਲੈ ਕੇ ਬੈਠੇ ਹੋਗੇ।
ਵੇਖ ਭਾਈ, ਆ ਮੇਰੇ ਮੂਹਰੇ ਨਾ ਬਾਹਲਾ ਉਹਦਾ ਪੱਖ ਜਾਣਾ ਲੈ, ਮੈਨੂੰ ਪਤਾ ਉਹ ਕਿੰਨੇ ਕ ਪਾਣੀ 'ਚ ਹੈਗੀ ਆ। ਨਾਲੇ ਜੇ ਮੈਂ ਚੁੱਪ ਕੀਤੀ ਹੈ ਨਾ, ਕਿਸੇ ਗੱਲ ਤੋਂ ਹੀ ਕੀਤੀ ਹੈਗੀ। ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਨਾ, ਉਹਦਾ ਜਵਾਬ ਦੇ ਦੇ ਮੈਨੂੰ ਪਹਿਲਾਂ।
ਹਾਂਜੀ ਮੰਮੀ, ਦੱਸੋ ਕਿਹੜੀ ਗੱਲ ਦਾ ਜਵਾਬ ਚਾਹੀਦਾ ਤੁਹਾਨੂੰ ਮੇਰੇ ਤੋਂ?
ਦੇਖ ਜਸ, ਤੂੰ ਜਸ਼ਨ ਨਾਲ ਵਿਆਹ ਕਰਾਇਆ, ਉਹ ਤੇਰੀ ਪਸੰਦ ਸੀਗੀ। ਕੱਲੀਆਂ ਕੁੜੀਆਂ ਨੇ, ਮੈਨੂੰ ਉਹਦੇ ਨਾਲ ਵੀ ਕੋਈ ਇਤਰਾਜ਼ ਨਹੀਂ ਹੈਗਾ। ਪਰ ਜਿਹੜੀ ਗੱਲ ਜਸ਼ਨ ਨੇ ਤੈਨੂੰ ਕਹੀ ਆ ਜਾਂ ਤੂੰ ਜਸ਼ਨ ਨੂੰ ਕਹੀ ਆ, ਇਤਰਾਜ਼ ਤਾਂ ਮੈਨੂੰ ਉਸ ਗੱਲ ਤੇ ਆ।
ਮੰਮੀ, ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਨਾਲ ਤੁਹਾਨੂੰ ਇਤਰਾਜ਼ ਹੋ ਗਿਆ? ਮੈਨੂੰ ਵੀ ਤਾਂ ਪਤਾ ਲੱਗੇ।
ਦੇਖ ਜਸ, ਜਦੋਂ ਕੁੜੀ ਵਿਆਹੀ ਜਾਂਦੀ ਹੈ ਨਾ, ਉਹਦਾ ਸਹੁਰਾ ਘਰ ਹੀ ਸਾਰਾ ਕੁਝ ਹੁੰਦਾਗਾ। ਜਦੋਂ ਇੱਥੇ ਰਹਿਣਾ, ਇੱਥੇ ਹੀ ਬਸਣਾ, ਫਿਰ ਤਨਖਾਹ ਕਿਉਂ ਨਹੀਂ ਇੱਥੇ ਦੇ ਸਕਦੀ ਉਹ?
ਮੰਮੀ, ਉਹਦੇ ਕੋਲ ਜਿੰਨੀ ਤਨਖਾਹ ਉੱਥੇ ਉਹਦੀ ਮਾਂ ਤੇ ਭੈਣ ਨੂੰ ਦੇ ਕੇ ਬਚਦੀ ਹੈਗੀ, ਉਹ ਇੱਥੇ ਦੇ ਦਿਆ ਕਰੂ ਉਹ। ਉਹ ਨਾਲੇ ਉਹ ਕਿਹੜਾ ਕੋਈ ਬਗਾਨੇ ਨੇ, ਉਹਦੀ ਮਾਂ ਤੇ ਭੈਣ ਹੀ ਨੇ।
ਬੇ ਆਹੀ ਗੱਲ ਤਾਂ ਤੈਨੂੰ ਕਹਿਨੀ ਆ, ਤਨਖਾਹ ਚਾਹੇ ਤੈਨੂੰ ਦੇਵੇ ਚਾਹੇ ਆਪ ਰੱਖੇ, ਚਾਰ ਪੈਸੇ ਆਪਦੇ ਕੋਲੇ ਜੋੜ ਲੈ ਨਾ, ਉਧਰ ਪੈਸੇ ਦੇਣ ਦੀ ਕੀ ਲੋੜ ਆ? ਆਹ ਤਾਂ ਇਹਨੇ ਨਵਾਂ ਰਿਵਾਜ ਚਲਾ ਲਿਆ ਲੈ।
ਹਾਂ ਵੀਰੇ, ਮੰਮੀ ਦੀ ਗੱਲ ਸਹੀ ਹੈ, ਭਾਬੀ ਦੀ ਇਹ ਗੱਲ ਤਾਂ ਨਾ ਗਲਤ ਹੈ। ਜੇ ਭਾਬੀ ਕਮਾਉਂਦੀ ਹੈ ਨਾ ਤਾਂ ਮਾੜਾ ਮੋਟਾ ਇਸ ਘਰ ਬਾਰੇ ਵੀ ਸੋਚੇ, ਇਹ ਨਹੀਂ ਹੈਗਾ ਵੀ ਸਾਰੇ ਪੈਸੇ ਉਧਰ ਹੀ ਦੇਈ ਜਾਵੇ ਆਪਦੇ ਪੇਕਿਆਂ ਕੰਨੀ।
ਬੁਲਬੁਲ, ਕਮਾਲ ਆ। ਉਹ ਮੰਮੀ ਦਾ ਤਾਂ ਚੱਲ ਮੈਂ ਸਮਝ ਸਕਦਾ, ਮੰਮੀ ਪੁਰਾਣੇ ਖਿਆਲਾਂ ਦੀ ਆ, ਘੱਟ ਪੜ੍ਹੀ ਲਿਖੀ ਆ। ਉਹ ਤੂੰ ਤਾਂ ਪੜ੍ਹੀ ਲਿਖੀ ਆ। ਮੇਰੀ ਗੱਲ ਸੁਣ, ਜਸ਼ਨ ਦੇ ਮਾਪੇ ਨੇ ਉਹਨੂੰ ਪੜ੍ਹਾਤਾ, ਪੜ੍ਹਾ ਲਿਖਾ ਕੇ ਉਹਨੂੰ ਐਡੀ ਵੱਡੀ ਕਰਤਾ, ਨੌਕਰੀ ਕਾਬਲ ਕਰਤਾ। ਤੁਸੀਂ ਇਹ ਸੋਚੋ, ਜੇ ਉਹਨੂੰ ਨੌਕਰੀ ਨਾ ਮਿਲਦੀ, ਆਪਾਂ ਨੂੰ ਬਿਨਾਂ ਨੌਕਰੀ ਵਾਲੀ ਮਿਲ ਜਾਂਦੀ, ਫੇਰ ਆਉਂਦੀ ਕੋਈ ਕਮਾਈ? ਨਾਲੇ ਜੇ ਹੁਣ ਉਹ ਕਮਾਈ ਚੋਂ ਉਹ ਉਹਦੇ ਮਾਪੇ ਨੂੰ ਥੋੜਾ ਬਹੁਤਾ ਸਹਾਰਾ ਲਵਾ ਵੀ ਦਊਗੀ, ਫੇਰ ਕਿੱਡੀ ਗੱਲ ਹੈਗੀ? ਮੈਨੂੰ ਤਾਂ ਨਹੀਂ ਇਹਦੇ 'ਚ ਕੁਝ ਗਲਤ ਲੱਗਦਾ ਵੀ ਜੇ ਉਹ ਮਾਪੇ ਦੀ ਆਪਦੀ ਦੀ ਸਪੋਰਟ ਕਰਦੀ ਹੈਗੀ।
ਲੈ, ਮੈਂ ਤੈਨੂੰ ਗਲਤ ਨਹੀਂ ਕਹਿੰਦੀ ਗੀ, ਪਰ ਗੱਲ ਇਹ ਆ ਪੁੱਤ, ਜੇ ਤੁਸੀਂ ਅੱਜ ਤੋਂ ਮਾੜਾ ਮੋਟਾ ਜੋੜੋਗੇ, ਤੁਹਾਡੀਆਂ ਵੀ ਕਬੀਲਦਾਰੀਆਂ ਅੱਗੇ ਵਧਣੀਆਂ ਨੇ। ਨਾਲੇ ਭਾਈ ਉਹੀ ਗੱਲ, ਜੇ ਜਸ਼ਨ ਨੂੰ ਅੱਜ ਮਾੜਾ ਜਿਹਾ ਖਿੱਚ ਕੇ ਰੱਖੇਗਾ ਨਾ, ਤਾਂ ਕੱਲ ਨੂੰ ਸੌਖਾ ਰਹੇਗਾ। ਨਹੀਂ ਇਹ ਮਾੜੀ ਮਾੜੀ ਗੱਲ ਤੇ ਕਲੇਸ਼ ਵਧਣ ਲੱਗ ਜੂਗਾ ਫਿਰ।
ਨਾ ਕਿਉਂ ਕਲੇਸ਼ ਵਧਣ ਲੱਗ ਜੂਗਾ? ਨਾਲੇ ਕਲੇਸ਼ ਉੱਥੇ ਹੁੰਦਾ ਹੁੰਦਾ ਜਿੱਥੇ ਇੱਕ ਜਣਾ ਕਮਾਉਣ ਵਾਲਾ ਹੋਵੇ। ਉਹ ਅਸੀਂ ਤਾਂ ਸੁੱਖ ਨਾਲ ਦੋਨੇ ਜਣੇ ਕਮਾਉਣ ਵਾਲੇ ਆਂਗੇ, ਚੰਗਾ ਆਪਣੇ ਕੋਲ ਘਰ-ਬਾਰ ਆ, ਚੰਗੀ ਜ਼ਮੀਨ ਆ, ਕਾਹਦੇ ਵਾਸਤੇ ਕਲੇਸ਼ ਕਰਨਾ? ਨਾਲੇ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਜੇ ਜਸ਼ਨ ਆਪਦੀ ਮਾਂ ਤੇ ਭੈਣ ਨੂੰ ਕੋਈ ਆਪਦੀ ਕਮਾਈ ਚੋਂ ਦਿੰਦੀ ਆ ਕੁਛ ਹਿੱਸਾ, ਉਹਦਾ ਵੀ ਹੱਕ ਆ ਕੁਛ ਆਪਦੇ ਮਾਂ-ਬਾਪ ਨੂੰ ਸੁੱਖ ਸਹੂਲਤਾਂ ਦੇਣ ਦਾ। ਉਹ ਨਾਲੇ ਤੁਸੀਂ ਕਿਉਂ ਮਾੜੀਆਂ ਬਣਦੀ ਉਹਨੂੰ ਇਹ ਚੀਜ਼ਾਂ ਤੋਂ ਰੋਕ ਕੇ? ਨਾ ਮਾੜੀਆਂ ਬਣੋ, ਤੁਹਾਡੇ ਵਾਸਤੇ ਇਹੀ ਚੰਗਾ ਰਹੂਗਾ।
ਲੈ ਦੇਖ ਲਾ ਮੰਮੀ, ਵੀਰੇ ਦਾ ਇੱਥੋਂ ਉੱਠ ਕੇ ਜਾਣ ਦਾ ਸਿਰਫ ਇਹੀ ਮਤਲਬ ਸੀਗਾ। ਮੰਮੀ, ਹੁਣ ਉਹ ਤੇਰਾ ਪੁੱਤ ਨਹੀਂ ਰਿਹਾ, ਉਹ ਤਾਂ ਆਪਦੀ ਜਨਾਨੀ ਦਾ ਘਰ ਵਾਲਾ ਬਣ ਗਿਆ। ਤਾਂ ਹੀ ਤਾਂ ਤੇਰੇ ਮੁੰਡੇ ਵਾਲੀ ਬੋਲੀ ਨਹੀਂ ਬੋਲਦਾ, ਆਪਦੀ ਜਨਾਨੀ ਮਗਰ ਲੱਗ ਕੇ ਨਾ ਘਰ ਵਾਲੀ ਬੋਲੀ ਬੋਲਦਾ।
ਕੋਈ ਗੱਲ ਨਹੀਂ, ਜਿੰਨਾ ਚਿਰ ਇਹ ਆਪਦੇ ਘਰ ਵਾਲੀ ਦਾ ਗੀਤ ਗਾਉਂਦਾ ਨਾ, ਗਾ ਲੈ ਲੈਂਦੇ। ਜੇ ਇਹਨੂੰ ਮੈਂ ਆਪਦੀ ਮਾਂ ਵਾਲੀ ਬੋਲੀ ਬੋਲਣ ਨਾ ਲਾਇਆ ਨਾ, ਤਾਂ ਮੈਨੂੰ ਵੀ ਤੂੰ ਆਪਦੀ ਮਾਂ ਨਾ ਜਾਣੀ ਫਿਰ।
ਦੇਖਦੇ ਆ ਮੰਮੀ, ਅੱਗੇ ਅੱਗੇ ਕੀ ਹੁੰਦਾ।